ਖਾਨਾ ਨੂਰਮਹਿਲ ਅਦੀਨ ਪੈਦੇ ਪਿੰਡ ਸੁੰਨੜ ਕਲਾ ਵਿਖੇ ਕਿਸਾਨ ਰੇਸ਼ਮ ਸਿੰਘ ਉੱਪਰ ਗੋਲੀਆਂ ਚਲਾਉਣ ਦੀ ਵਾਰਦਾਤ ਨੂੰ ਅੰਜਾਮ ਦੇਣ ਵਾਲੇ 6 ਦੋਸ਼ੀਆਂ ਨੂੰ ਗ੍ਰਿਫਤਾਰ ਕਰਕੇ ਉਨ੍ਹਾਂ ਪਾਸੋਂ ਇੱਕ ਨਜਾਇਜ਼ ਪਿਸਤਲ 32 ਬੋਰ ਇੱਕ ਮੈਗਜ਼ੀਨ ਅਤੇ 4 ਜਿੰਦਾ ਗੋਲਦ ਅਤੇ ਮੋਟਰਸਾਈਕਲ ਬਰਾਮਦ ਕੀਤਾ ਗਿਆ ਹੈ ਇਸ ਗੱਲ ਦਾ ਖੁਲਾਸਾ ਡੀਐਸਪੀ ਨਕੋਦਰ ਵੱਲੋਂ ਕੀਤਾ ਗਿਆ ਹੈ ਕੁਲਵਿੰਦਰ ਸਿੰਘ ਵਿਰਕ ਪੁਲਿਸ ਕਪਤਾਨ ਸਾਹਿਬ ਡਿਵੀਜ਼ਨ ਨਕੋਦਰ ਜੀ ਦੀ ਅਗਵਾਈ ਹੇਠ ਇੰਸਪੈਕਟਰ ਪੁਸ਼ਪ ਬਾਲੀ ਇੰਚਾਰਜ ਸੀਆਈਏ ਸਟਾਫ ਅਤੇ ਹਾਣਾ ਨੂਰਮਹਿਲ ਦੀ ਪੁਲਿਸ ਵੱਲੋਂ ਪਿੰਡ ਸੁੰਨਣ ਕਲਾ ਵਿੱਚ ਹੋਏ ਗੋਲੀਕੰਢ ਦੇ ਦੋਸ਼ੀਆਂ ਨੂੰ ਗ੍ਰਿਫਤਾਰ ਕਰਨ ਵਿੱਚ ਸਫਲਤਾ ਹਾਸਲ ਕੀਤੀ ਗਈ। ਕੁਲਵਿੰਦਰ ਸਿੰਘ ਵਿਰਕੋ ਪੁਲਿਸ ਕਪਤਾਨ ਸਬ ਡਿਵੀਜ਼ਨ ਨਕੋਦਰ ਜੀ ਨੇ ਦੱਸਿਆ ਕਿ ਮੁਦਈ ਰੇਸ਼ਮ ਸਿੰਘ ਪੁੱਤਰ ਅਮਰੀਕ ਸਿੰਘ ਵਾਸੀ ਪਿੰਡ ਸੁੰਨਣ ਕਲਾ ਤੇ ਨਾਮਲੂਮ ਵਿਅਕਤੀਆਂ ਵੱਲੋਂ ਉਸ ਨੂੰ ਮਾਰ ਦੇਣ ਦੀ ਨੀਅਤ ਨਾਲ ਗੋਲੀ ਚਲਾਈ ਗਈ ਸੀ। ਜਿਸ ਦਾ ਮੁੱਖ ਸਾਜ਼ਿਸ਼ਕਰਤਾ ਉਸ ਦਾ ਆਪਣਾ ਹੀ ਜਵਾਈ ਗੁਰਵਿੰਦਰ ਸਿੰਘ ਉਰਫ ਸਨੀ ਪੁੱਤਰ ਅਮਰਜੀਤ ਸਿੰਘ ਵਾਸੀ ਹੰਬੜਾ ਜ਼ਿਲ੍ਹਾ ਲੁਧਿਆਣਾ ਨੇ ਕਲਿਆਣ ਹੈ। ਜਿਸਨੇ ਆਪਣੇ ਚਾਚੇ ਦੇ ਮੁੰਡੇ ਨਾਲ ਰਲ ਕੇ ਅਤੇ ਉਸ ਦੇ ਸਾਥੀਆਂ ਨੂੰ ਨਾਲ ਲੈ ਕੇ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਸੀ ਕੁਛ ਗਿਛ ਦੌਰਾਨ ਦੱਸਿਆ ਗਿਆ ਹੈ ਕਿ ਸਾਰੀ ਸਾਜ਼ਿਸ਼ ਮੇਰੇ ਵੱਲੋਂ ਕਢੀ ਗਈ ਸੀ ਅਤੇ ਇਸ ਵਾਰਦਾਤ ਨੂੰ ਅੰਜਾਮ ਮੇਰੇ ਚਾਚੇ ਸਰਬਜੀਤ ਸਿੰਘ ਪੁੱਤਰ ਮਹਿੰਦਰ ਸਿੰਘ ਵਾਸੀ ਪਿੰਡ ਸਰਹਾਲੀ ਕਲਾ ਜ਼ਿਲ੍ਹਾ ਤਰਨਤਾਰਨ ਨੇ ਆਪਣੇ ਦੋਸਤਾਂ ਨਾਲ ਮਿਲ ਕੇ ਉਸ ਦੇ ਸਹੁਰਾ ਰੇਸ਼ਮ ਸਿੰਘ ਨੂੰ ਮਾਰ ਦੇਣ ਦੀ ਨੀਅਤ ਨਾਲ ਹਮਲਾ ਕੀਤਾ ਗਿਆ ਸੀ ਦੋਸ਼ੀ ਵਿਅਕਤੀਆਂ ਵੱਲੋਂ ਵਰਤਿਆ ਪਿਸਤਲ ਬੱਤੀ ਬੋਰਡ ਵੱਗ ਜੀਨ ਅਤੇ 4 ਰੌਂਗ ਜਿੰਦਾ ਮੋਟਰਸਾਈਕਲ ਬਰਾਮਦ ਕੀਤੇ ਗਏ ਹਨ ਜਿੱਥੇ ਇਸ ਕੇਸ ਨੂੰ ਸੁਲਜਾਉਣ ਵਿੱਚ ਸੀਆਈਐਸ ਦਾ ਸਾਫ ਦੀ ਅਮ ਭੂਮਿਕਾ ਰਹੀ ਹੈ ਉੱਥੇ ਹੀ ਨੂਰਮਹਿਲ ਪੁਲਿਸ ਇੱਕ ਸ਼ਰਾਬ ਦੇ ਕੇਸ ਵਿੱਚ ਲੋਣੀ ਦੇ ਅਣਪਛਾਤੇ ਵਿਅਕਤੀਆਂ ਨੂੰ ਕਾਬੂ ਕਰਨ ਵਿੱਚ ਲਗਾਤਾਰ ਅਸਫਲ ਚੱਲ ਰਹੀ ਹੈ ਅਤੇ ਆਏ ਦਿਨ ਲੁੱਟ ਖੋਲ ਚੋਰੀ ਦੀਆਂ ਵਾਰਦਾਤਾਂ ਹੋ ਰਹੀਆਂ ਹਨ ਅਤੇ ਸ਼ਹਿਰ ਵਾਸੀਆਂ ਦੀ ਜ਼ਿੰਦਗੀ ਨਰਕ ਬਣੇ ਹੋਈ ਹੈ ਦੇ ਵਿੱਚ ਪਿੰਡ ਸੋਲਣਕਾ ਦੇ ਵਿੱਚ ਜਿਹੜਾ ਗੋਲੀ ਚਲਾਉਣ ਦਾ ਮਾਮਲਾ ਸੀ ਉਹਦੇ ਵਿੱਚ ਹੁਣ ਤੱਕ ਕੀ ਅਪਡੇਟ ਹੈ ਦੇਖੋ ਜੀ ਜਿੱਦਾਂ ਤੁਹਾਨੂੰ ਸਾਰਿਆਂ ਨੂੰ ਪਤਾ ਲਾਸਟ ਸੰਡੇ ਦੇ ਦਿਨ ਤੇ ਜਿਹੜੀ ਸੀਗੀ ਇਹ ਲਾਸਟ ਮੰਡੇ ਸੌਰੀ ਲਾਸਟ ਮੰਡੇ 8 ਤਰੀਕ ਨੂੰ ਸਵੇਰ ਸੁਬਾਹ ਥਾਣੇ ਨੂੰ ਬਲਤਲਾ ਮਿਲੀ ਸੀ ਕਿ ਰੇਸ਼ਮ ਸਿੰਘ ਸਾਹਿਬ ਨਾ ਹਰੀ ਸਿੰਘ ਨਾਮ ਦਾ ਇੱਕ ਜ਼ਿਮੀਦਾਰ ਆ ਸੁੰਨੜ ਕਲਾਂ ਰਹਿਣ ਵਾਲਾ ਇਹ ਸਵੇਰੇ ਸਵੇਰੇ ਆਪਣੇ ਖੇਤਾਂ ਨੂੰ ਪਨੀਰੀ ਲੈਣ ਜਾ ਰਿਹਾ ਸੀ ਆਪਣੇ ਟਰੈਕਟਰ ਤੇ ਤੇ ਇਹਨੂੰ ਮੋਟਰ ਵਾਲੇ ਮੋੜ ਦੇ ਉੱਤੇ ਤਿੰਨ ਨੌਜਵਾਨ ਪਿੱਛੋਂ ਮੋਟਰਸਾਈਕਲ ਤੇ ਆਏ ਆ ਉਹਦੇ ਟਰੈਕਟਰ ਰੋਕ ਕੇ ਨੇ ਇਹਦੇ ਪੱਟ ਦੇ ਵਿੱਚ ਗੋਲੀ ਮਾਰ ਕੇ ਤੇ ਅੱਗੇ ਉਹ ਬੰਡਾਲੇ ਸਾਈਡ ਨੂੰ ਭੱਜ ਗਏ ਉਹ ਤਲਾਹ ਮਿੰਟ ਤੋਂ ਬਾਅਦ ਸਾਡੇ ਜਿਹੜਾ ਥਾਣੇ ਨੂਰਮੰਹਲ ਦੇ ਵਿੱਚ ਅਸੀਂ ਮੁਕੱਦਮਾ ਦਰਜ ਕੀਤਾ ਮੁਕੱਦਮਾ ਦਰਜ ਕਰਨ ਤੋਂ ਬਾਅਦ ਸਾਡੇ ਸੀਨੀਅਰ ਅਫਸਰ ਜੀ ਨਾਲ ਫਿਰ ਸਾਡੇ ਐਸਐਸਪੀ ਸਾਹਿਬ ਐਸਪੀਡੀ ਸਾਹਿਬ ਡੀਐਸਪੀ ਡੀ ਸਾਹਿਬ ਸਾਰੇ ਮੌਕੇ ਤੇ ਆਏ ਆ ਸਾਰਿਆਂ ਨੇ ਜਿਹੜੀ ਆ ਗਾਈਡਲਾਈਨ ਜਾਰੀ ਕੀਤੀਆਂ ਸੀਆਈਏ ਇਨਸਪੈਕਟਰ ਦੀ ਟੀਮ ਲੱਗੀ ਸਾਡੇ ਐਸਐਚਓ ਸਾਹਿਬ ਦੀ ਟੀਮ ਲੱਗੀ ਆ ਸੀਆਈਏ ਦੀ ਟੀਮ ਨੇ ਸਾਡੀ ਲੋਕਲ ਟੀਮ ਨੇ ਮਿਲ ਕੇ ਮਿਹਨਤ ਕਰਕੇ ਇਹਦੇ ਵਿੱਚ ਟੈਕਨੀਕਲ ਐਵੀਡੈਂਸ ਇਕੱਠੀ ਕੀਤੀ ਸੀਸੀਟੀਵੀ ਕੈਮਰੇ ਫੁਟੇਜ ਇਕੱਠੀ ਕੀਤੀ ਹੋਰ ਜੋ ਆਪਣੀ ਹਿਊਮਨ ਇੰਟੈਲੀਜੈਂਸ ਇਕੱਠੀ ਕੀਤੀ ਉਹ ਤੋਂ ਬਾਅਦ ਇਹ ਜਿਹੜਾ ਕੇਸ ਪੇਸ ਕੀਤਾ ਆ ਇਹ ਕੇਸ ਦੇ ਵਿੱਚ ਜੋ ਹੁਣ ਤੱਕ ਦੀ ਇਨਵੈਸਟੀਗੇਸ਼ਨ ਤੋਂ ਸਾਹਮਣੇ ਆਇਆ ਵੀ ਜਿਹੜਾ ਬਜ਼ੁਰਗ ਰੇਸ਼ਮ ਸਿੰਘ ਆ ਜਿਹਦੇ ਗੋੜੀ ਲੱਗੀ ਸੀ ਇਹਦਾ ਇੱਕ ਬੇਟਾ ਸੀ ਜਿਹਦੀ ਕੋਈ 2-3 ਸਾਲ ਪਹਿਲਾਂ ਐਕਸੀਡੈਂਟ ਨਾਲ ਮੌਤ ਹੋ ਗਈ ਸੀ ਐਟ ਪ੍ਰੈਜ਼ੈਂਟ ਇਹ ਵੀ ਇੱਕ ਬੇਟੀ ਆ ਜਿਹੜੀ ਕਿ ਹੰਬੜਾ ਪਿੰਡ ਦੇ ਵਿੱਚ ਵਿਆਹੀ ਹੋਈ ਸੀ ਉਸਦੇ ਘਰ ਵਾਲੇ ਦਾ ਨਾਮ ਗੁਰਵਿੰਦਰ ਸਿੰਘ ਸੀ ਇਹ ਜਿਹੜਾ ਇੰਸੀਡੈਂਟ ਆ ਇਹ ਗੁਰਵਿੰਦਰ ਸਿੰਘ ਨੇ ਕਰਵਾਇਆ ਸੀ ਕਿਉਂਕਿ ਗੁਰਵਿੰਦਰ ਸਿੰਘ ਇਹ ਮਹਿਸੂਸ ਕਰਦਾ ਸੀ ਕਿ ਉਸ ਦੀ ਜਿਹੜੀ ਆਪਣੀ ਵਾਈਫ ਆ ਉਹ ਜ਼ਿਆਦਾਤਰ ਸਵਾ ਆਪਣੇ ਪਿਤਾ ਜੀ ਕੋਲ ਰਹਿੰਦੀ ਆ ਜਿਸ ਕਰਕੇ ਉਹਦੀ ਫੈਮਿਲੀ ਲਾਈਫ ਡਿਸਟਰਬ ਹੋ ਰਹੀ ਆ ਤੇ ਆਪਣੇ ਪਿਤਾ ਜੀ ਨੂੰ ਥੋੜਾ ਜਿਹਾ ਸਬਕ ਸਿਖਾਉਣ ਦੀ ਖਾਤਰ ਉਹਨੇ ਇਨਸੀਡੈਂਟ ਜਿਹੜਾ ਗੁਰਵਿੰਦਰ ਸਿੰਘ ਆ ਇਹ ਪਿੱਛੋਂ ਮੂਲ ਰੂਪ ਦੇ ਵਿੱਚ ਸਰਹਿਆੜੀ ਠਾਣਾ ਜਿਲ੍ਹਾ ਤਰਨਤਾਰਨ ਦਾ ਰਹਿਣ ਵਾਲਾ ਆ ਇਹਨੇ ਇੱਥੇ ਹੰਬੜਾ ਆ ਕੇ ਜਮ ਖੋਲ੍ਹਿਆ ਹੋਇਆ ਆ ਪਿਛਲੇ 12 ਸਾਲ ਤੋਂ ਇੱਥੇ ਇਹ ਰਹਿ ਰਿਹਾ ਆ ਇਹਨੇ ਆਪਣੇ ਚਾਚੇ ਸਰਬਜੀਤ ਸਿੰਘ ਬਲਦੇਵ ਸਿੰਘ ਤੇ ਗਗਨਦੀਪ ਸਿੰਘ ਨਾਲ ਮਿਲ ਕੇ ਇਹ ਤਿੰਨ ਜਿਹੜੇ ਆ ਸਰਬਜੀਤ ਸਿੰਘ ਦੇ ਦਾ ਸਗਾ ਚਾਚਾ ਆ ਉਹ ਆਪਣੇ ਨਾਲ ਬਲਦੇਵ ਸਿੰਘ ਤੇ ਗਗਨਦੀਪ ਸਿੰਘ ਜਿਹੜੇ ਵੀ ਤਨ ਤਨ ਸਰਹਿਆਲੀ ਤੇ ਉਸ ਦੇ ਆਸ-ਪਾਸ ਦੇ ਪਿੰਡਾਂ ਦੇ ਰਹਿਣ ਵਾਲੇ ਆ ਉਹਨਾਂ ਨੂੰ ਲੈ ਕੇ ਆਇਆ ਸੀ ਜੋ ਬਲਦੇਵ ਸਿੰਘ ਨੇ ਉੱਤਰ ਕੇ ਇਹਦੇ ਪੱਟ ਦੇ ਵਿੱਚ ਜਿਹੜਾ ਆ ਨਜਾਇਜ਼ ਪਿਸਤਲ ਨਾਲ ਗੋਲੀ ਮਾਰਤੀ ਸੀ ਉਹ ਜਿਹੜਾ ਦਰਾਂਨੇ ਇਨਵੈਸਟੀਗੇਸ਼ਨ ਇਹ ਗੱਲ ਸਾਹਮਣੇ ਆਇਆ ਹੀ ਆ ਕਿ ਉਹ ਪਿਸਤਲ ਜਿਹੜਾ ਇਹਨਾਂ ਨੂੰ ਰੇਸ਼ਮ ਸਿੰਘ ਤੇ ਬਲਜੀਤ ਸਿੰਘ ਨਾਂ ਦੇ ਦੋ ਨੌਜਵਾਨ ਜੋ ਵੀ ਉੱਥੇ ਸਰਹਿਆਲੀ ਤੇ ਆਸ-ਪਾਸ ਦੇ ਪਿੰਡਾਂ ਦੇ ਰਹਿਣ ਵਾਲੇ ਆ ਉਹਨੇ ਪ੍ਰੋਵਾਈਡ ਕਰਾਇਆ ਸੀ ਉਬੀ ਰੈਸਟ ਕਰ ਲਿਆ ਤੇ ਪਿਸਟਲ ਵੀ ਰਿਕਵਰ ਕਰ ਲਿਆ ਆ ਤਕਰੀਬਨ ਹੁਣ ਸਾਰੀ ਜਿਹੜੀ ਆ ਇਨਵੈਸਟੀਗੇਸ਼ਨ ਕੰਪਲੀਟ ਹੋ ਚੁੱਕੀ ਆ ਇਹ ਇਸ ਇਨਵੈਸਟੀਗੇਸ਼ਨ ਦੇ ਵਿੱਚ ਸਾਡੇ ਸੀਨੀਅਰ ਆਫਸਰਾਂ ਦੀ ਦਸ਼ਾਨਦ ਰੇਸ਼ ਤੇ ਸਾਡੇ ਲੋਕਲ ਐਸਐਚਓ ਸਾਹਿਬ ਨੇ ਸਾਡੇ ਸੀਆਈਏ ਇਨਚਾਰਜ ਨੇ ਸਾਡੀ ਸੀਆਈਏ ਟੀਮ ਨੇ ਬਹੁਤ ਮਿਹਨਤ ਕਰਕੇ ਕੇਸ ਪੇਸ ਕੀਤਾ ਆ ਸਰ ਜਿਹੜੇ ਬੰਦੇ ਫੜੇ ਹੈਗੇ ਇਹਨਾਂ ਤੇ ਪਹਿਲਾਂ ਵੀ ਕੋਈ ਕ੍ਰਿਮਿਨਲ ਰਿਪੋਰਟ ਹੈਗੀ ਕਿ ਇਹਨਾਂ ਦੀ ਇਹ ਬਰਦਰ ਮੈਟਰ ਰੂਰ ਕੋੜੇ ਚੱਕਰ ਕੀਤਾ ਤਾਂ ਦੱਸੋ ਹੁਣ ਤੱਕ ਕਿੰਨੇ ਬੰਦੇ ਰੈਸਟ ਹੋ ਗਏ ਹੁਣ ਤੱਕ 6 ਬੰਦੇ ਰੈਸਟ ਹੋ ਗਏ ਇਦੇ ਵਿੱਚ ਹੁਣ ਇਨਵੈਸਟੀਗੇਸ਼ਨ ਦੇ ਵਿੱਚ ਜਿਹੜਾ ਪਿਸਟਲ ਪਿੱਛੋਂ ਕਿੱਥੋਂ ਆਇਆ ਉਹਦੇ ਬਾਰੇ ਇਨਵੈਸਟੀਗੇਸ਼ਨ ਚੱਲ ਰਹੀ ਹੈ ਜੇ ਕੋਈ ਹੋਰ ਅਕਿਊਮ ਨਾਮਿਨੇਟ ਹੋਊਗਾ ਤਾਂ ਉਹਨੂੰ ਵੀ ਰੈਸਟ ਕੀਤਾ ਜਾਊਗਾ ਇਹ ਸਰ ਇੱਕ ਇੱਕ ਘਰੇਲੂ ਪ੍ਰੋਬਲਮ ਕਹਿ ਸਕਦੇ ਆ ਜਾਂ ਇੱਕ ਕ੍ਰਿਮੀਨਲ ਬਿਧੀ ਨਹੀਂ ਘਰੇਲੂ ਪਰ ਉਹ ਬੰਦਾ ਇਹ ਮਹਿਸੂਸ ਕਰਦਾ ਸੀ ਗੁਰਵਿੰਦਰ ਸਿੰਘ ਵੀ ਜਿਵੇਂ ਹੁਣ ਵੀ ਇਹ ਗੱਲ ਸਾਹਮਣੇ ਆਈ ਸੀ ਵੀ ਉਹਦੀ ਵਾਈਫ ਜਿਹੜੀ ਪਿਛਲੇ 1 ਮਹੀਨੇ ਤੋਂ ਆਪਣੇ ਪਿਤੇ ਪਿੰਡ ਆ ਕੇ ਬੈਠੀ ਹੋਈ ਆ ਉਹ ਇਹ ਬੰਦਾ ਮਹਿਸੂਸ ਕਰਦਾ ਸੀ ਵੀ ਉਹਦੀ ਜਿਹੜੀ ਵਾਈਫ ਉਹਨੂੰ ਪ੍ਰੋਪਰ ਟਾਈਮ ਨਾ ਦੇ ਕੇ ਆਪਣੇ ਪਿਤਾ ਨੂੰ ਜ਼ਿਆਦਾ ਟਾਈਮ ਦੇ ਰਹੀ ਆ ਜਿਸ ਕਰਕੇ ਜਿਹੜੀ ਉਹਦੀ ਮੈਰਿਡ ਲਾਈਫ ਆ ਡਿਸਟਰਬ ਹੋ ਰਹੀ ਆ ਸਰ ਕਵਿੰਦਰ ਸਿੰਘ ਦਾ ਕੋਈ ਰਿਪੋਰਟ ਪੁਰਾਣਾ ਇਦਾਂ ਦਾ ਹੈ ਕੋਈ ਕ੍ਰਿਮੀਨਲ ਰਿਪੋਰਟ ਨਹੀਂ ਜੀ ਨਹੀਂ ਕੋਈ ਰਿਕਾਰਡ ਨਹੀਂ ਜਿੰਮ ਚਲਾਉਂਦਾ ਹਾਂ ਬੜਾ ਪੁਰਾਣਾ ਕੋਈ ਪੁਰਾਣਾ ਕ੍ਰਿਮੀਨਲ ਰਿਕਾਰਡ ਹੈ ਤਾਂ ਸਰ ਇਸ ਘਟਨਾ ਨੂੰ ਦੇਖਦੇ ਹੋਏ ਆਮ ਪਬਲਿਕ ਨੂੰ ਕੀ ਮੈਸੇਜ ਕਰਨਾ ਚਾਹੋਗੇ ਤੁਸੀਂ ਦੇਖੋ ਬ੍ਰਦਰ ਇਹ ਤਾਂ ਜਿਹੜੀ ਘਟਨਾ ਇੱਕ ਪਰਿਵਾਰਿਕ ਕਾਰਨਾਂ ਕਰਣ ਹੋਈ ਹੈ ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕ੍ਰਿਮੀਨਲ ਲੈਂਗ ਦਾ ਚਲੋ ਗੋਲੀ ਮਾਰਨ ਵਾਲਾ ਹੈਗਾ ਆ ਆਮ ਪਬਲਿਕ ਨੂੰ ਤਾਂ ਇਹ ਹੀ ਆ ਵੀ ਆਪਣੇ ਜਿਹੜੇ ਇਹਦੇ ਵਿੱਚ ਤੋਂ ਫੈਮਿਲੀ ਵੈਲਵ ਆਲਵ ਹੋ ਗਿਆ ਇਹਦੇ ਵਿੱਚ ਕਿਸੇ ਤਰ੍ਹਾਂ ਦੀ ਹੋਰ ਤਾਂ ਕੋਈ ਹੈ ਨਹੀਂ ਆਮ ਪਰ ਲੋਕਾਂ ਨੂੰ ਇਹ ਹੀ ਆ ਵੀ ਜੇ ਕੋਈ ਆਸ-ਪਾਸੇ ਤੁਹਾਨੂੰ ਜਿਦਾ ਇਹ ਬੰਦੇ ਹੁਣ ਤੰਤੰ ਤੋਂ ਆਏ ਸੀ ਅਣਜਾਣ ਬੰਦੇ ਸੀ ਥੋੜੀ ਦੇਰ ਇੱਥੇ ਰਹਿ ਵੀ ਹੋਗੇ ਕਿ ਜੇ ਕੋਈ ਆਲੇ-ਪਾਲੇ ਅਣਜਾਣ ਬੰਦੇ ਦੀ ਤੇ ਜਾਂ ਲੋਕਲ ਪੁਲਿਸ ਨੂੰ ਨਾਲ ਇਤਲਾਹ ਤਾਂ ਲੋਕਲ ਪੁਲਿਸ ਨਾਲ ਵੈਰੀਫਾਈ ਕਰੂਗੀ ਇਹ ਬੰਦੇ ਬਾਹਲ ਏਰੀਆ ਦੇ ਇੱਥੇ ਆ ਕੇ ਕੀ ਕਰ ਰਹੇ ਆ ਇਸਾਰੇ ਇਹਨਾਂ ਨੂੰ ਫੜਿਆ ਕਿਸ ਤਰ੍ਹਾਂ ਗਿਆ ਕੋਈ ਸੀਸੀਟੀਵੀ ਕੈਮਰਾ ਵਗੈਰਾ ਦਿੱਤੇਗਾ ਦੇਖੋ ਜੀ ਮੈਂ ਤੁਹਾਨੂੰ ਦੱਸਿਆ ਵੀ ਸਾਡੀਆਂ ਦੋਵੇਂ ਟੀਮਾਂ CIA ਦੀ ਟੀਮ ਸਾਡੇ SHO ਸਾਹਿਬ ਦੀ ਟੀਮ ਲਗਾਤਾਰ ਸੀਸੀਟੀਵੀ ਕੈਮਰੇ ਟੈਕਨੀਕਲ ਐਵਿਡੈਂਸ ਹਿਊਮਨ ਇੰਟੈਲੀਜੈਂਸ ਸਾਰੀ ਇਕੱਠੀ ਕਰਨ ਤੋਂ ਬਾਅਦ ਜਿਹੜੀ ਆਉਟਪੁੱਟ ਸਾਹਮਣੇ ਆਈ ਉਹਦੇ ਆਧਾਰ ਤੇ ਇਹਨਾਂ ਨੂੰ ਅਰੈਸਟ ਕੀਤਾ